ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਦਾਤਾ ਸਾਨੂੰ ਦੇਖ ਰਹੇ ਆ, ਮੇਰੇ ਮਾਲਕ ਸੱਚਾ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਜਿਹੜੀਆਂ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰਦੀ, ਇਹੀ ਦਿਲੋਂ ਅਰਦਾਸ ਆ ਨੇਤਰ ਦੀ ਸਾਰਿਆਂ ਦੇ ਲਈ। ਅੱਜ ਨਵਰਾਤਰੇ ਦਾ ਪਹਿਲਾ ਦਿਨ ਹੈ। ਕੱਲ੍ਹ ਆ ਜਿਹੜੇ ਮਤਲਬ ਸ਼ਰਾਧ ਖਤਮ ਹੋ ਗਏ, ਪਹਿਲਾ ਨਵਰਾਤਰਾ ਅੱਜ। ਅਤੇ ਘਰ ਦੇ ਵਿੱਚ ਫਿਲਹਾਲ ਅਸੀਂ ਥ੍ਰੀ ਪਰਸਨ, ਅੱਜ ਸੰਡੇ ਵੀ ਐਤਵਾਰ ਵੀ ਹੈਗਾ, ਅਤੇ ਕਰਨਵੀਰ, ਸੁਖਵੀਰ ਅਤੇ ਮੈਂ ਅਤੇ ਫਾਦਰ ਸਾਹਿਬ ਹੋ ਗਏ। ਐਂ ਤਾਂ ਜੇ ਕਈ ਜਣੇ ਜੁੜੇ ਪਏ, ਛੇ ਸੱਤ ਹੋ ਜਾਣੇ, ਪਰ ਫਿਲਹਾਲ ਇਸ ਸਮੇਂ ਇਸ ਮੌਕੇ 'ਤੇ ਅਤੇ ਕਰਨਵੀਰ ਵੀ ਕੁਛ ਥੋੜ੍ਹਾ ਜਿਹਾ ਸਮਾਨ ਲੈਣ ਭੇਜਿਆ। ਅਤੇ ਪੰਜਾਬ ਦੇ ਵਿੱਚ ਇੱਕ ਰੀਤ ਹੈ, ਸਾਡੇ ਏਰੀਏ ਦੇ ਵਿੱਚ ਇੱਕ ਰੀਤ ਹੈਗੀ ਹੈ ਜਿਹੜੀ ਕਿ ਗੰਗੌਰਾਂ ਬੀਜੀਆਂ ਜਾਂਦੀਆਂ ਨੇ, ਗੰਗੌਰਾਂ। ਅਤੇ ਇੱਕ ਮੱਥਾ ਟੇਕਿਆ ਜਾਂਦਾ ਹੈ, ਪ੍ਰਸ਼ਾਦ ਬਣਾ ਕੇ, ਖੀਰ ਬਣਾ ਕੇ, ਰੋਟੀ ਬਣਾ ਕੇ ਉਹ ਮੱਥਾ ਟੇਕਿਆ ਜਾਂਦਾ ਹੈ। ਉਹ ਸੁਖਵੀਰ ਦੱਸੂਗੀ ਥੋੜ੍ਹਾ ਜਿਹਾ ਕੁ ਉਹਦੇ ਬਾਰੇ ਜਾਣਕਾਰੀ, ਕਿਉਂਕਿ ਥੋੜ੍ਹਾ ਲੇਡੀਜ਼ ਵਾਲਾ ਹਿਸਾਬ ਕਿਤਾਬ ਇੱਧਰਲੇ ਪਾਸੇ ਨੂੰ ਜਿੱਧਰ ਨੂੰ ਮੈਂ ਦੱਸ ਰਿਹਾ ਤੁਹਾਨੂੰ। ਅਤੇ ਗੰਗੌਰਾਂ ਹੁੰਦੀਆਂ ਜਿਹੜੀਆਂ ਕਿ ਮੰਨ ਲਓ ਕਿਸੇ ਸਮੇਂ ਦੇ ਵਿੱਚ ਗੱਲ ਤਾਂ ਚੱਲੀ ਸੀਗੀ ਇਹ ਵੀ ਇਹਨਾਂ ਦਿਨਾਂ ਦੇ ਵਿੱਚ ਆ ਕੇ ਜਿਹੜੇ ਬੀਜ ਪਏ ਹੁੰਦੇ ਘਰਾਂ, ਉਹਨਾਂ ਨੂੰ ਉਗਾ ਕੇ ਦੇਖਣਾ ਵੀ ਉੱਗਦੇ ਕਿ ਨਹੀਂ ਉੱਗਦੇ ਉਹ ਚੀਜ਼ਾਂ ਨੂੰ। ਪਰ ਹੌਲੀ ਹੌਲੀ ਗੰਗਾਰਾਂ ਮਤਲਬ ਬਣਾਤੀਆਂ ਵੀ ਜੌਂ ਜਦ ਜੌਂ ਜੂੰ ਬੀਜਣੇ ਹੈ ਨਾ, ਤਾਂ ਜੌਂ ਬੀਜਣੇ ਆ, ਜੌਂ ਬੀਜ ਕੇ ਫਿਰ ਉਹਨਾਂ ਨੂੰ ਦੁਸਹਿਰੇ ਵਾਲੇ ਦਿਨ ਜਾਂ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਕਿਸੇ ਪਾਣੀ ਦੇ ਵਿੱਚ ਬਹਾਉਣਾ, ਇਹ ਇਹ ਬਹੁਤ ਮਤਲਬ ਇੱਦਾਂ ਦੀ ਇੱਕ ਰੀਤ ਹੈਗੀ ਆ। ਅਤੇ ਪਿੱਛੇ ਘਰ ਦਾ ਵਿਊ ਵੀ ਤੁਸੀਂ ਦੇਖ ਰਹੇ ਹੋ, ਲੁੱਕ ਚੇਂਜ ਹੋਈ ਹੋਈ ਹੈ ਨਾ, ਅੱਗੇ ਕੋਈ ਹੋਰ ਕਲਰ ਦਿਖਦਾ ਸੀਗਾ ਹੈ ਨਾ, ਅਤੇ ਇੱਧਰ ਪਿੱਛੇ ਗਰੀਨਰੀ ਤੁਸੀਂ ਚੈੱਕ ਕਰ ਸਕਦੇ ਹੋ ਹੈ ਨਾ, ਕਿੰਨੀ ਕੁ ਸੋਹਣੀ ਲੱਗਦੀ ਹੈ ਇੱਥੇ ਤੇ ਵਿਊ ਆ ਜਿਹੜਾ। ਅਤੇ ਹੁਣ ਅੱਗੇ ਤੁਹਾਨੂੰ ਫੈਮਿਲੀ ਨੂੰ ਮਿਲਾਉਂਦਾ ਅੰਦਰ ਚੱਲ ਕੇ, ਅਤੇ ਕਿਆ ਕਿਆ ਲੱਗੇ ਵੇ ਤਿਆਰ ਕਰਨ ਉਹ ਉਹ ਤੁਹਾਨੂੰ ਦਿਖਾਉਂਦੇ ਆ। ਸਿਆਲ ਬਈ ਮਨਾ। ਅਤੇ ਮੈਂ ਮਾੜਾ ਜਿਹਾ ਕੈਮਰਾ ਸਾਫ਼ ਕਰ ਲਵਾਂ ਜੀ। This side ਅੰਦਰ ਤੇ ਇੱਦਾਂ ਦਾ ਕਰਨ ਵੀ ਆਪਣੀ ਦੇਖ ਲਓ, ਇੱਥੇ ਲਿਆ ਕੇ ਗੱਤਾ ਰੱਖਦਾ, ਉਹਦੇ ਪੇਪਰ ਚੱਲਦੇ ਆ ਜੀ। ਨਾਲ ਕਿੰਨੀ ਵਾਰ ਸਮਝਾਈਦਾ ਵੀ ਪੁੱਤ ਚੱਜ ਦੀ ਜਗ੍ਹਾ ਰੱਖੋ ਚੀਜ਼ ਨੂੰ, ਬਸ ਜਿਹੜਾ ਟਿਕਾਣਾ ਮਿਲ ਗਿਆ ਬਸ ਉੱਥੇ ਹੋ।
ਇੱਧਰ ਸਾਡੀ ਸ਼੍ਰੀਮਤੀ ਲੱਗੀ ਵੀ ਹੈ ਸਮਾਨ ਰੈਡੀ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਅਹ ਤੁਸੀਂ ਪ੍ਰਸਾਦ ਬਣਾਓਗੇ?
ਪ੍ਰਸ਼ਾਦ ਬਣਾ, ਮੈਂ ਬਣਾਵਾਂ?
ਹੂੰ।
ਖੀਰ ਬਣ ਗਈ?
ਹੂੰ, ਖੀਰ ਬਣ
ਮੈਂ ਕਹਿੰਦਾ ਬਣਾ ਦੇ ਹੁਣ ਤੇ ਕੱਟੇ ਸੇ ਫੂਕ ਹੋ ਜਾਣਾ ਫਿਰ, ਆਟਾ ਪਾ ਲਾ ਵਿੱਚ।
ਪਾ ਲਓ।
ਮੈਨੂੰ ਲੱਗਦਾ ਉਹ
ਨਾ ਨਾ, ਦੇਖੋ ਬੰਦ ਕਰਤੀ ਹੂੰ।
ਬੰਦ ਤਾਂ ਨਹੀਂ ਲੱਗਦਾ ਮੈਨੂੰ ਇਹ ਇਹ ਉਹ ਵਾਹਿਗੁਰੂ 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 ਵਾਹਿਗੁਰੂ। ਦੇਖਿਆ, ਇਹ ਤੇ ਇਹ ਤੇਜ਼ ਆਟੇ ਦਾ ਕੰਮ ਹੈ। ਉਹ ਰੱਬਾ ਮੇਰਾ ਕੰਮ ਖਰਾਬ।
ਆਇਓ ਨਹੀਂ ਲੈ।
ਉਹ ਦੇਖ।
ਦਿਖਾਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਟਾ ਹੋਰ ਪਾ ਲਾ, ਪਾ ਲਾ, ਪਾ ਲਾ, ਠੰਡਾ ਕਰ ਦੇ ਇਹਨੂੰ। ਚਲੋ ਜੀ, ਬੋਲੋ ਵਾਹਿਗੁਰੂ। ਮੈਂ ਪਤਾ ਕਿਆ ਕਰਦਾ, ਮੈਂ ਕਿਹਾ ਤੇਰਾ ਘੀ ਜ਼ਿਆਦਾ ਗਰਮ ਤਾ ਬਈ ਉੱਪਰ ਉਹ ਚਲਾ ਲੈਣੀ ਸੀ ਜਿਹੜਾ ਹੁਣ ਉੱਧਰ ਧੂੰਆਂ ਜਿਹਾ ਇੱਧਰ ਇੱਧਰ ਨੂੰ ਗਿਆ। ਹੁਣ ਰੱਖ ਲਾ ਪਰ ਹਾਂ, ਇੰਨੇ ਮੱਠੇ ਸੇਕ ਪਰ ਹੁਣ ਚਲਾ ਉਹਨੂੰ ਉੱਪਰ। ਹੂੰ, ਰੱਖ ਲਾ ਫਿਰ ਉੱਪਰ। ਹੂੰ। ਅੱਛਾ, ਕਿਆ ਕਹਿੰਦੇ ਇਹਨੂੰ ਵੀ ਮਤਲਬ ਅਹ, ਖੀਰ ਬਣਾਤੀ, ਕੜਾਹ ਬਣਾਤਾ, ਪ੍ਰਸ਼ਾਦਾ, ਸਬਜ਼ੀ, ਕਿਆ ਕਿਆ ਕਹਿੰਦੇ ਹੁੰਦੇ ਇਹਨੂੰ?
ਵੀ ਸਰਾਧ ਪਾਉਣਾ ਬਸ।
ਸ- ਹੈਂ?
ਹਾਂ।
ਫਿਰ ਨਹੀਂ, ਅੱਜ ਤਾਂ ਨਵਰਾਤਰੇ, ਨ- ਪਹਿਲਾ ਨਰਾਤਾ ਨਹੀਂ ਹੈਗਾ?
ਪਹਿਲਾ ਨਰਾਤਾ ਨਹੀਂ ਹੈਗਾ, ਅੱਜ ਅਖੀਰਲਾ ਸਰਾਧ ਆ। ਕੱਲ੍ਹ ਨੂੰ ਆ ਪਹਿਲਾ ਨਰਾਤਾ।
ਓਹੋ, ਸੌਰੀ ਬਾਈ, ਦੇਖੋ ਜੀ, ਮੈਨੂੰ ਪਤਾ ਨਹੀਂ ਸੀਗੀ, ਨੌਲੇਜ ਨਹੀਂ ਸੀਗੀ, ਗਲਤੀ ਹੈ, ਸੌਰੀ। ਇਹਦੇ ਵਿੱਚ ਮੈਂ ਮਤਲਬ ਮੈਂ ਤੁਹਾਨੂੰ ਪਹਿਲਾਂ ਕਹਿ ਬੈਠਿਆ ਵੀ ਪਹਿਲਾ ਨਰਾਤਾ ਅੱਜ ਬਾਹਰ।
ਕੱਲ੍ਹ ਨੂੰ ਪਹਿਲਾ ਨਰਾਤਾ ਹੈ ਤੇ ਅੱਜ ਅਖੀਰਲਾ ਸਰਾਧ ਆ, ਜਿਹਦੇ ਵਿੱਚ ਜੌਂ ਬੀਜੇ ਜਾਂਦੇ ਹਨ ਤੇ ਆਪਣਾ ਜੋ ਵੀ ਆਪਾਂ ਕਰਦੇ ਆ ਵੀ ਰੋਟੀ ਵਗੈਰਾ ਪ੍ਰਸ਼ਾਦਾ ਤਿਆਰ ਕਰਕੇ ਅਮ, ਉੱਪਰ ਕਾਵਾਂ ਵਗੈਰਾ ਨੂੰ ਪਾ ਦਿੰਦੇ ਆ, ਜਿਹਨੂੰ ਸਰਾਧ ਕਹਿ ਦਿੰਦੇ ਆ।
ਹੂੰ। ਅੱਛਾ। ਹੂੰ। ਹੂੰ। ਹੂੰ।
ਠੀਕ ਨੇ।
ਅੱਛਾ, ਇਹਨੂੰ ਕਹਿ ਦਿੰਦੇ ਉੱਪਰ ਜਾ ਕੇ ਜਾਣੀ ਮਤਲਬ ਕੌਲੀ ਜਿਹੜਾ ਮੱਥਾ ਟੇਕ ਕੇ ਆਉਣਾ, ਸਾਰਾ ਸਮਾਨ ਰੱਖ ਕੇ ਵੀ ਮਤਲਬ ਉਹਦੇ ਵਿੱਚ ਕਹਿਣਾ ਵੱਡੇ ਵਡੇਰੇ
ਅਹ ਉਹਦੇ ਵਿੱਚ ਆਪਣੇ ਪ੍ਰਸ਼ਾਦੇ ਦੇ ਉੱਪਰ ਇਹ ਸਾਰਾ ਕੁਝ ਰੱਖ ਲੈਣਾ, ਖੀਰ, ਕੜਾਹ, ਵਿੱਚੇ ਜੌਂ।
ਵੱਡੇ ਵਡੇਰਿਆਂ ਨੂੰ ਫਲਾਣਾ ਢਿਮਕਾ ਨਾ ਸਾਰਿਆਂ ਦੇ ਲਾਉਣਾ ਹੈ।
ਹਾਂ ਹਾਂ, ਬਸ ਸਾਰਿਆਂ ਦਾ ਨਾਂ ਲੈ ਕੇ ਅਮ, ਪਾਣੀ ਦਾ ਗਲਾਸ ਤੇ ਪਲੇਟ ਦੇ ਵਿੱਚ ਪ੍ਰਸ਼ਾਦਾ ਰੱਖਣਾ।
ਹਾਂ। ਚੰਗਾ, ਤੇ ਮੈਂ ਹੁਣ ਥੱਲੇ ਤੇ ਮਿੱਟੀ ਤੇ ਕ- ਜੌਂ ਕਿੱਥੇ ਰੱਖ ਪਿਆ ਉੱਤੇ ਤੇ ਕਿ ਨਹੀਂ?
ਜੌਂ ਮੈਂ ਭਿਓਏ ਪਏ ਆ।
ਮਿੱਟੀ ਤੇ ਥੱਲੇ ਤੇ ਮੈਂ ਪੱਤੇ ਜਿਹੇ ਚੱਕ ਲਿਆਵਾਂ ਹੈਂ।
ਮਿੱਟੀ ਯਾਰ ਪੱਤੇ ਚੱਕ ਲਿਆਓ ਤੇ ਭਾਂਡੇ ਟਿੰਡੇ ਤਿਆਰ ਆ।
ਠੀਕ ਹੈ। ਭਾਂਡੇ ਢੀਂਡੇ ਤਿਆਰ। ਅੱਛਾ, ਤੇ ਔਰ ਕਰੇ ਵੀ ਤਿਆਰ ਜਿਹਨਾਂ 'ਚ ਬੀਜਣਾ ਹੈ?
ਹਾਂ ਹਾਂ, ਇੱਕ ਅੱਧਾ ਹੋਊਗਾ, ਘਟਦਾ ਹੋਊਗਾ, ਮੈਂ ਕਰ ਦੂੰ, ਦੇਖਦੀ ਹਾਂ।
ਚਲੋ ਠੀਕ ਹੈ, ਗੱਲ ਇਹ ਵੀ ਉਹ ਵੀ ਮੈਂ ਮਿੱਟੀ ਵੀ ਲਿਆ ਕੇ ਰੱਖੀ ਹੋਈ ਹੈ ਥੱਲੇ। ਵਾਹਿਗੁਰੂ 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 ਜੀ। ਇਹ ਬੱਲੇ ਬੱਲੇ ਬੱਲੇ, ਮਿੱਟੀ ਵੀ ਖਾਸੀ ਹੋਆ। ਚੱਲ ਜਿੰਨੀ ਲੋੜ ਹੋਊਗੀ ਉਨੀ ਵਰਤ ਲੈਣਗੇ ਬਈ। ਇਹ ਤੇ ਮੰਗਾਈ ਤੀ ਘਰਦਿਆਂ ਨੇ। ਯਾਰ ਬਈ ਇਹੀ ਰੂਟ ਨੂੰ ਚੱਲ ਫਿਰ ਉੱਪਰ ਆਹ ਪਏ ਜੀ, ਖੜ ਜਾ, ਫਿਰ ਮੈਂ ਪੱਤੇ ਵੀ ਦਿਖਾਵਾਂ ਮੈਂ ਫਿਰ ਚੱਕ ਕੇ ਬਾਅਦ ਦੇ ਵਿੱਚ। ਕਈ ਰਿੰਡ ਦੇ ਪੱਤੇ ਵਰਤ ਲੈਂਦੇ ਆ ਜੀ, ਤੇ ਇੱਕ ਆਉਂਦਾ ਹੈ ਦੂਆ, ਨਦੀਆਂ ਦੇ ਵਿੱਚ ਤੁਸੀਂ ਅੱਕ ਦੇਖਿਆ ਹੋਣਾ ਖੜਾ, ਇੱਕ ਹੋਰ ਸਪੈਸ਼ਲ ਚੱਕ ਹੁੰਦਾ ਜਿਹਦੇ ਵਿੱਚ ਤੇ ਚਿੱਟਾ ਜਿਹਾ ਦੁੱਧ ਨਿਕਲਦਾ। ਉਹ ਖੀਰ ਦੀ ਤਾਂ ਖੁਸ਼ਬੂ ਲੱਗ ਗਈ ਹੁਣ, ਖੀਰ ਵਾਲੀ ਖੁਸ਼ਬੂ ਲੱਗ ਗਈ ਹੁਣ। ਇਹ 'ਚ ਹੁਣ ਪਾਉਣਾ ਨਹੀਂ?
ਹਾਂ ਹਾਂ ਪਾਉਣੀ ਮੈਂ, ਮਾੜਾ ਜਿਹਾ ਇੱਧਰ ਧਿਆਨ ਦੇ ਦਿੱਤਾ। ਤੁਹਾਨੂੰ ਖੁਸ਼ਬੂ ਆਉਂਦੀ ਹੈ?
ਖੁਸ਼ਬੂ ਆਈ ਉਹੀ ਤਾਂ ਹੁਣ ਰਲਾ ਕੇ ਪਾਇਆ ਉਹਦੇ 'ਚ ਕੁਛ।
ਕਾ ਚਾਹੇ ਚ ਉਹ ਉਹ ਆਪਣਾ।
ਹਾਂ, ਕਾਸਟਰਡ
ਹੂੰ
ਤਾਂ ਹੀ ਵਾਸਨਾ ਆਈ ਨਾ।
ਨਹੀਂ, ਤੁਹਾਨੂੰ ਅੱਜ ਦੇਖਦੀ ਖੁਸ਼ਬੂ ਆਉਂਦੀ ਹੈ?
ਦੇਖਦੀ ਨਹੀਂ ਆਈ ਹੈ ਤਾਂ ਉਹਦੀ ਆਉਂਦੀ ਕਾਸਟਰਡ ਦੀ।
ਠੀਕ ਆ।
ਅੱਗ ਬਾਲ ਮੜੀ ਜੀ ਥੱਲੇ ਤਾਂ ਹੀ ਹੈ।
ਘੱਟ ਕਰਿਆ ਹੋਇਆ ਮੈਂ, ਕਿਤੇ ਜ਼ਿਆਦਾ ਨਾ ਜਲ ਜਾਵੇ।
ਇੱਕੋ ਲੱਤ ਪਾਣੀ ਰੱਖ ਕੋਲ, ਫੇ ਕਿੱਥੇ ਹੈ? ਇਹਨੂੰ ਜਿੰਨੇ ਨੂੰ ਤਾਂ ਨਾ ਇਹ ਚੀਜ਼ ਹੁੰਦੀ ਹੈ, ਇਹ ਜਿਹੜੀ ਦੇਗ ਹੈ, ਇਹ ਤਾਂ ਬੱਤ ਆਈ ਨਹੀਂ ਪਾਣੀ ਪਾਉਣਾ। ਜੇ ਤੂੰ ਦੇਖਿਆ ਵੀ ਬੱਤ ਆ ਗਈ, ਤੂੰ ਪਾਣੀ ਭਰਨ ਚਲੇਗੀ। ਚੱਲ ਮੇਰੇ ਭਾਈ, ਇੰਨੇ ਜੇ ਕੰਮ ਖਤਮ।
ਤੁਸੀਂ ਜਦੋਂ ਪਾਣੀ ਪੀਤੇ।
ਉਹ ਤਾਂ ਮੈਂ ਦੇਖੂੰ, ਦਿਖਦਾ ਹੀ ਹੈ ਮੈਨੂੰ। ਫਿਰ ਤੂੰ ਪਹਿਲਾਂ ਕਿਉਂ ਨਹੀਂ ਪੂਰਾ ਰੱਖਿਆ ਸਮਾਨ ਇਹ?
ਗਰਮੀ ਬਹੁਤ ਆ।
ਹਲਾਈ ਜਾ ਉਹਨੂੰ, ਹਲਾਈ ਜਾ ਬਸ। ਹੁਣ ਸਿਰੇ ਭਰੇ ਆ ਕੰਮ। ਹਾਲੇ ਵੀ ਨਹੀਂ ਖੁਸ਼ਬੂ ਆਈ ਹੈਗੀ।
ਹੁਣ ਬਾਹਰ ਜਾ ਕੇ ਦੇਖੋ।
ਬਾਹਰ ਕਿਤੇ ਜਿੱਥੇ ਨੂੰ ਆਹ ਆਹ ਨਿਕਲਦਾ ਉੱਥੇ ਜਾ ਕੇ ਦੇਖਾਂ ਉੱਪਰ ਹੁਣ।
ਚੀਨੀ ਨਹੀਂ ਪਾਉਣੀ?
ਕ- ਕਰ ਪਾਉਣ ਕਿਹਨੂੰ ਉਡੀਕਦੀ ਫਿਰ? ਫੂਕਣਾ ਹੁਣ ਉਹਨੂੰ।
ਬਸ ਬਸ।
ਰਲਾ ਨੂੰ ਫਿਰ। ਲਓ ਜੀ, ਸਰਬਜੀਤ ਲੱਗ ਗਿਆ ਅਨਾਉਂਸਮੈਂਟ ਕਰਨਾ। ਸੇਕ ਖੋਲ।
ਚਲੋ ਜੀ।
ਕਿਆ ਨੇ?
ਇਸ ਚੋਰੀਆਂ ਦਾ, ਚੋਰਾਂ ਦੇ ਗਰੋਹ ਦੀ ਭਾਈ ਸਰਬਜੀਤ ਨੇ ਅਨਾਉਂਸਮੈਂਟ ਕਰਤੀ ਵੀ ਚੋਰਾਂ ਦੇ ਗਰੋਹ ਬੜੇ ਸਤਰਕ ਹੈ ਜੀ, ਵੀ ਬਹੁਤ ਪਿੰਡਾਂ ਵਿੱਚ ਨੇੜੇ ਤੇੜੇ ਚੋਰੀਆਂ ਹੋ ਰਹੀਆਂ ਨੇ, ਜਿਹਦੇ ਕਰਕੇ ਆਪਣੇ ਘਰਾਂ ਦੇ ਵਿੱਚ ਧਿਆਨ ਰੱਖਿਆ ਜਾਵੇ ਵੀ ਜਿਹੜੀ ਜੇ ਕਿਸੇ ਦੇ ਘਰ ਕੋਈ ਮਾਇਆ ਮੂਇਆ ਪਈ ਹੈ, ਮੇਰੇ ਕੋਲ ਜਮ੍ਹਾਂ ਕਰਾ ਜਾਓ ਆ ਕੇ
ਹਾਂ, ਘਰ ਰਹੋ ਇੱਕ ਜਣਾ, ਜੇ ਕੋਈ ਘਰ ਰਹੋ ਬਸ ਇੰਨਾ ਕੁ। ਮੇਰੇ ਮੈਂ ਮੈਂ ਘਰ ਰਹਾਂਗੀ, ਸਾਰੇ ਜਾਓ।
ਮੇਰੇ ਵੱਲ। ਹੂੰ
ਦਿਮਾਗ
ਲਓ ਜੀ, ਇੱਧਰ ਹੋ ਗਿਆ ਕੰਮ ਰੈਡੀ। ਤੇ ਲੱਸੀ ਦਾ ਨਿਬੜ ਗਿਆ ਕੰਮ ਹੈਂ
ਬੰਦ ਕਰੀਏ ਮਧਾਣੀ ਥੋੜੀ ਜਿਹੀ ਕਸਰ ਆ। ਲਓ ਜੀ, ਦੇਖ ਗਈ ਬਣ।
ਥੋੜ੍ਹੀ ਜਿਹੀ
ਦੇਖੋ ਸਾਰੀ ਉੱਠਦੀ ਆ ਚਮਚੇ ਦੇ ਨਾਲ, ਲੈ ਸਾਰੀ ਉੱਠਦੀ ਆ ਚਮਚੇ ਨਾਲ।
ਹੂੰ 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 ਫਿਰ ਉਹੀ ਇਹੀ ਚੀਜ਼ ਦਾ ਫਰਕ ਹੁੰਦਾ ਫਿਰ, ਜਦ ਪੱਕ ਜਾਂਦੀ ਚੀਜ਼ ਫਿਰ ਇੱਕਣ ਹੀ ਬਣਦੀ ਹੈ। ਦੇਖ ਆਪਣੇ ਆਪ ਜਦ ਤੈਨੂੰ ਹਿਲਾਉਣਾ ਆਪਣੇ ਆਪ ਕਿਸੇ ਬਾਟੀ ਦੇ ਵਿੱਚ ਜਾਂ ਉਹਦੇ 'ਚ ਗਿਰੂਗੀ ਜਾ ਕੇ, ਮਤਲਬ ਉਤਾਰਨ ਉਹ ਨਹੀਂ ਕਰਨੀ ਪਊਗੀ।
ਲੈ
ਚਲੋ ਠੀਕ ਆ ਜੀ, ਥੋੜ੍ਹੀ ਦੇਰ ਤੱਕ ਪੂਰੀ ਤਿਆਰੀ ਕਰਕੇ ਮਿਲਦੇ ਹਾਂ। ਲਓ ਜੀ, ਪ੍ਰਸ਼ਾਦਾ ਬਣਾਤਾ।
ਰੋਟੀਆਂ ਹੀ ਰੱਖਣੀ ਹੈ ਸਰਦਾਰ ਜੀ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਵਾਹਿਗੁਰੂ। ਹੂੰ ਅੱਛਾ, ਜੌਂ ਹੈ।
ਹਮ ਹਾਂ
ਲਓ ਜੀ, ਇਹ ਚੀਜ਼ ਦਾ ਜੀ ਹੁਣ ਟੇਕਣਾ ਉੱਪਰ ਮੱਥਾ, ਮੈਂ ਮਿਲਦਾ ਜੀ ਅਟਕ ਕੇ। ਲਓ ਜੀ, ਹੋ ਗਈ ਜੀ ਤਿਆਰੀ। ਸੁਖਬੀਰ ਕੌਰ ਨੇ ਤਾਂ ਸਮਾਨ ਏ ਪਤਾ ਨਹੀਂ ਕਿਆ ਕਿਆ ਰੱਖ ਲਿਆ ਇੱਥੇ। ਬੱਲੇ ਬੱਲੇ ਬੱਲੇ, ਖੜੇ ਬੜੇ ਬੜੇ ਡੋਂਗੇ ਰੱਖ ਲਏ। ਕਿਆ ਕਸਰ ਰਹਿ ਗਈ ਹੁਣ? ਹਾਂ, ਜਦੋਂ ਪੱਤੇ ਥੱਲੇ ਤੋਂ ਚੱਕ ਕੇ ਲੈ ਕੇ ਆਏ ਤਾਂ ਜਿਵੇਂ ਪੱਤਿਆਂ ਦੇ ਵਿੱਚ ਕੀੜੀਆਂ ਨੇ ਘਰ ਬਣਾ ਲਏ ਤੇ ਜੀ। ਹੁਣ ਫਿਰ ਕਿਆ ਕਰ ਸਕਦੇ ਆ ਬਈ, ਪਰ ਹੁਣ ਸਾਨੂੰ ਜ਼ਰੂਰਤ ਦੀ ਇਹਨਾਂ ਦੀ। ਇਹ ਕੀੜੀਆਂ ਮੇਰੇ ਪਰ ਵੀ ਚੜ੍ਹਨ ਲੱਗ ਗਈਆਂ। ਵਾਹਿਗੁਰੂ ਸਤਨਾਮ। ਗਲਾਸ ਪਾਣੀ ਵੀ ਪਿਲਾਉਣਾ ਇਹਨਾਂ ਨੂੰ ਕਿ ਰੱਖਣ ਨਾਲ ਪਾਣੀ
ਹਾਂ ਕਰੂੰਗੇ ਕੁਛ।
ਇਹਦੇ 'ਚ ਕੀ ਕਰਨਾ?
ਇਹ ਚੂੰਗਾ ਆਹ ਡੱਬੇ ਜੇ ਟਕਾ ਕੇ ਭਾ ਉਹ ਦੇਣੀ ਹੁੰਦੀ ਆ।
ਅੱਛਾ, ਫਿਰ ਸਾਈਡ ਪਰ ਰੱਖਣਾ ਇਹਨੂੰ ਫਿਰ ਹਲ।
ਬੁਖਾਰ ਜ਼ਿਆਦਾ ਹੈ।
ਹੂੰ ਜਦ ਛੋਟੇ ਛੋਟੇ ਤੇ ਕਿੰਨਾ ਸ਼ੌਂਕ ਦਾ ਸਾਨੂੰ ਇਹਨਾਂ ਨੂੰ ਪਤਾ ਕਿਆ ਕਰਨਾ ਬਈ, ਅਹ, ਰੇਹ ਵਾਲੀ ਮਿੱਟੀ ਜ਼ਿਆਦਾ ਹੋਊਗੇ, ਫਲਾਣਾ ਹੋਊਗਾ, ਢਿਮਕਾ ਹੋਊਗਾ।
ਹੂੰ। ਆਪਣੇ ਆਪਣੇ ਬੀਜਦੇ ਹੁੰਦੇ ਨੇ।
ਹਾਂ, ਮੇਰੀ ਹੈ, ਮੇਰੀ ਕੌਲੀ ਮੇਰੀ ਹੈ, ਇਹ ਇਹ ਕਾਂਟੋ ਦੇ ਹੈ, ਇਹ ਫਲਾਣੇ ਦੇ ਹੈ, ਢਿਮਕੇ ਦੇ ਹੈ।
ਹਾਂ, ਮਿ- ਮਿੱਟੀ ਹੈ, ਦੇਖ ਕਿੰਨੀ ਵਧੀਆ ਲੈ।
ਮਿੱਟੀ ਪੂਰੀ ਉਹ ਉੱਥੇ ਹੈ, ਇਹ ਕੱਢੀ ਹੋਈ ਜਿਹੜੀ ਮਿੱਟੀ, ਜਿਹੜੀ ਉਹ ਟੋਆ ਨਹੀਂ ਤਾਂ ਪੱਟਿਆ ਬੜਾ ਸਾਰਾ, ਜਿਹਦੇ ਵਿੱਚ ਟੈਂਕ ਬਣਾਇਆ ਤਾ।
ਅੱਛਾ, ਠੀਕ ਆ, ਠੀਕ ਆ।
ਕਿੰਨੇ ਪੂਰੇ ਕਰਨੇ ਹੁੰਦੇ ਆ?
ਚਾਰ ਹੋ ਗਏ,
ਹਾਂ, ਹਾਂ, ਇੰਨੇ ਦੇ ਵਿੱਚ ਕਾਹਤੇ ਰੱਖਤਾ ਉਹ ਇੱਕ, ਬਾਕੀ ਕਾਹਤੇ ਖਰਾਬ ਕਰਿਆ ਉਹ?
ਪੰਜ ਇਹ ਹੋ ਗਏ। ਇਹ ਤੜਕੇ ਹੋਏ ਆ ਥੱਲੇ।
ਤਿੜ ਤਿੜਕੇ ਹੋਏ ਆ, ਖਰਾਬ ਹੈ।
ਹਾਂ, ਅਮ, ਛੇ ਸੱਤ, ਦੋ ਗਮਲਿਆਂ ਚ ਪਾ ਦਈਏ।
ਮਰਜ਼ੀ ਹੈ ਤੇਰੀ। ਫਿਰ ਥੋੜਾ ਡੂੰਘਾ ਰੱਖੀ ਥੱਲੇ ਨੂੰ ਬਹੁਤਾ, ਮਤਲਬ ਬਾਹਰ ਤੱਕ ਨਾ ਮਿੱਟੀ ਲੈ ਕੇ ਆਈ, ਕਿਉਂਕਿ ਕੱਲ੍ਹ ਨੂੰ ਜੇ ਪੱਟਣਾ ਇਹਨਾਂ ਨੂੰ ਵਿੱਚ ਤੇ ਫਿਰ ਇੰਨੀ ਮਿੱਟੀ ਥੋੜ੍ਹਾ ਲੈ ਕੇ ਜਾਣੀ। ਥੱਲੇ ਥੱਲੇ ਮਿੱਟੀ ਜੀ ਵਿਛਾ ਕੇ ਨਾ ਉਹਦੇ ਵਿੱਚ ਕਰ ਦੇ ਬਸ।
ਵੀ ਥੋੜੀ ਥੋੜੀ ਮਿੱਟੀ ਜੀ ਪਾ ਦਿੰਦੀ ਆ।
ਬਸ ਥੋੜ੍ਹੀ ਥੋੜ੍ਹੀ ਪਾਉਣੀ ਕੋਈ ਤਿੰਨ ਤਿੰਨ ਇੰਚ ਮਤਲਬ।
ਹੂੰ,
ਜੇ ਸਿਰੇ ਤੱਕ ਭਰਤਾ ਉਹਨਾਂ ਦੀ ਜੜ੍ਹਾਂ ਬਣ ਜਾਣੀਆਂ ਖਾਸੀਆਂ ਥੱਲੇ ਤੱਕ। ਹਾਂ ਬਸ ਇੰਨੀ ਇੰਨੀ ਕੋਰ ਪਾ ਦੇ ਚਾਹੇ। ਚੱਲ।
ਬਸ।
ਹੂੰ, ਬਸ ਬਹੁਤ ਹੈ, ਬਹੁਤ ਮਹਾਂ ਦਿਖਦੀ ਉਹ ਹੈ।
ਦੇਖ ਲਓ।
ਬਸ ਇਹਦੇ ਵਿੱਚ ਰਲਾ ਕੇ ਪਾਣੀ ਛਿੜਕ ਦੇ ਉੱਪਰ ਸਮਾਨ ਬਸ। ਇਹ ਜੇ ਚੱਕ ਕੇ ਲੈ ਕੇ ਜਾਣੀ ਨਾ ਮਿੱਟੀ ਤੁਹਾਨੂੰ, ਫਿਰ ਤਾਂ ਔਖਾ ਲੱਗਣਾ ਨਾ ਤੁਹਾਨੂੰ ਇਹ।
ਆਹੋ, ਮੈਂ ਸਮਝ ਗਈ, ਵਜਨ ਹੋ ਜਾਣਾ ਮਿੱਟੀ ਦਾ ਹੀ।
ਹੂੰ ਚਲ ਹੋ ਗਿਆ ਤੇਰਾ ਪੂਰਾ। ਤਲਵਾਰ ਮੈਂ ਕਲਗੀ ਧਰਦੀ ਹਾਂ ਹੋ। ਭੈਣੀ ਪਿੰਡ ਦੇ ਵਿੱਚ ਜੀ ਸੁਦਾਗਰ ਸਿੰਘ ਭੈਣੀ ਦੇ ਘਰ ਸੁਖਮਨੀ ਸਾਹਿਬ ਦਾ ਜਾਪ ਹੈ ਜੀ, ਤੇ ਉੱਥੇ ਵੀ ਪਹੁੰਚਣਾ ਜੀ। ਫੋਨ ਵਿਚਾਰੇ ਦੇ ਦੋ ਤੇ ਨਾਲੇ ਵੀ ਬਾਈ ਤੂੰ ਆਇਆ ਨਹੀਂ ਹਾਲ ਤੱਕ, ਬਾਈ ਤੂੰ ਆਇਆ ਨਹੀਂ ਹਾਲ ਤੱਕ। ਤੇ ਇੱਧਰ ਵੀ ਕੰਮ ਕਰਨਾ ਜ਼ਰੂਰੀ ਸੀਗਾ, ਤੁਹਾਨੂੰ ਪਤਾ ਹੀ ਹੈ। ਤੇ ਉਹਦੇ ਘਰ ਲੱਗ ਗਈ ਤਲਵਾਰ ਮੈਂ ਕਲਗੀ ਧਰਦੀ ਹਾਂ।
ਪਰ ਮੈਨੂੰ ਪਤਾ ਨਹੀਂ ਹੁਣ ਵੀ ਕਿੱਕਣਾ। ਤੁਸੀਂ ਕਹੋਗੇ ਵੀ ਵੀ ਸਿੰਗਰ ਕਹੇ ਜਾ। ਨਹੀਂ, ਮੈਂ ਕਿਸੇ ਤੋਂ ਹਾਰਦਾ ਹਾਂ, ਤੀਰ ਤੀਰ ਸੱਚੇ ਪਾਤਸ਼ਾਹ ਦਾ ਹਾਂ। ਫਿਰ ਮਿੱਟੀ 'ਚ ਰਲਾਉਣਾ ਪੈਣਾ ਇਹ ਕਿ ਪ ਕਿ ਮੰਤਰ ਪੜ੍ਹਦੀ ਕੋਈ?
ਮਾੜੀ ਮਾੜੀ ਮਿੱਟੀ ਉੱਪਰ ਗੇਰ ਦੋ। ਲੈ,
ਮੂੰਹ ਤਾਂ ਹਿਲਾਈ ਜਾਂਦੀ ਹੈ ਕੁਛ।
ਵਾਹਿਗੁਰੂ ਸਤਨਾਮ ਦਾ ਕਹਿਣੀ ਹੈ, ਦੱਸੋ ਮੰਤਰ ਹੋ ਗਿਆ।
ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ। ਦੇਖ, ਜਿਹੜੇ ਜਿਹੜੇ ਆਪਾਂ ਮੰਤਰ ਹੁੰਦੇ ਆ ਪੜ੍ਹਦੇ ਆ ਕੋਈ, ਉਹ ਵੀ ਤਾਂ ਆਪਣੇ ਪ੍ਰਭੂ ਦਾ ਨਾਮ ਹੀ ਲੈਂਦੇ ਹੁੰਦੇ ਆ ਉਹ।
ਹੂੰ ਹੂੰ ਮੈਂ ਬਸ ਵਾਹਿਗੁਰੂ ਸਤਨਾਮ ਕਹਿੰਦੀ ਹਾਂ।
ਫਿਰ ਉਹ ਮੰਤਰ ਕਾਹਤੇ ਕਹਿੰਦੇ ਨੇ ਉਹਨਾਂ ਨੂੰ? ਫਿਰ ਵਾਹਿਗੁਰੂ ਸਤਨਾਮ ਕਹਿ ਤਾ ਜੇ ਤਾਂ ਤਾਂ ਉਹ ਵੀ ਤਾਂ ਉਹਨਾਂ ਦੇ ਭਾਅ ਦਾ ਇਹ ਵੀ ਮੰਤਰ ਪੜ੍ਹਦੇ ਆ ਬਸ ਵਾਹਿਗੁਰੂ ਸਤਨਾਮ। ਇਹ ਵੀ ਇੱਕ ਗੁਰਮੰਤਰ ਆ ਇਹ ਵਾਹਿਗੁਰੂ ਸਤਨਾਮ ਵੀ।
ਹੂੰ
ਹਰੀ ਦਰਦੀ ਹਾਂ ਹੋ, ਨਹੀਂ ਕਿਸੇ ਤੋਂ ਡਰਦੀ ਹਾਂ, ਮੇਰੇ ਸਤਿਗੁਰ ਜਦੋਂ ਚਲਾਉਂਦੇ ਨੇ ਮੈਂ ਲੋਥਾਂ ਢੇਰੀ ਕਰਦੀ ਹਾਂ। ਮੈਂ ਕਰਦੀ ਹਾਂ ਹੋ। ਮੇਰੇ ਹਿਸਾਬ ਨਾਲ ਤੈਨੂੰ ਇਹਨੂੰ ਥੋੜ੍ਹਾ ਚੱਲ ਕਰਤੇ ਹੁਣ ਜਿਹੜਾ ਕੋ ਤਾਂ ਕਰਤਾ ਕਰਤਾ ਬਸ।
ਠੀਕ ਤਾਂ ਹੈ।
ਉਹ ਲੈ ਆ ਲੈ, ਪਾਪਾ ਜੀ ਦਾ ਦੂਸਰੀ ਲਿਆਏ, ਚੱਕੋ ਹੋ ਗਿਆ ਪੰਪ ਤੇ
ਅੱਛਾ ਦੇ
ਮਿਲਦੇ ਨਹੀਂ ਤਾਂ ਬਹੁਤ ਔਖੇ ਮਿਲੇ ਇੱਥੇ ਹੈ ਉਹਨੇ।
ਮਿਲ। ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਨਦੀ ਵਾਲੀ ਸਾਈਡ ਨੂੰ ਗਏ ਨਹੀਂ ਤੇ ਹੈਗੇ, ਨਦੀ ਵਾਲੀ ਸਾਈਡ ਤੇ ਮਿਲ ਜਾਣੇ ਤੇ।
ਮੈਂ ਉਹਨੇ ਇੱਧਰ ਵੀ ਸਾਰੇ ਘੁੰਮਿਆ ਕੱਲ੍ਹ, ਪਤਾ ਨਹੀਂ ਲੈਂਦੇ ਦਿੰਦਾ।
ਅੱਛਾ ਆਪਾਂ ਤਾਂ ਹੀ ਰਹਿੰਦੇ।
ਵੱਢ ਵੁੱਢ ਲਏ ਹੋਣੇ ਨਾ ਸਾਰਿਆਂ ਨੇ।
ਉਹ ਦਵਾਈਆਂ ਨਹੀਂ ਦਿੱਤੀਆਂ, ਦਵਾਈਆਂ ਕਰਕੇ ਪਰ
ਚੱਲ ਠੀਕ ਹੈ। ਹਾਂ, ਇਹ ਵੀ ਗੱਲ ਹੈਗੀ ਆ। ਇਹ ਅੱਕ ਨੂੰ ਕਿਆ ਕਹਿੰਦੇ ਬਣਾ ਹੈ? ਦੇਸੀ ਅੱਕ?
ਜਿਸ ਤੇ ਹੈ।
ਇਹ ਦੇਸੀ ਅੱਕ ਹੈ ਨਾ। ਆਹ ਰਿੰਡ ਦੇ ਪੱਤੇ ਦੇ ਜੀ, ਇਹ ਰਿੰਡ ਦੇ ਪੱਤੇ ਕੈਂਸਲ ਹੋ ਗਏ, ਦੇਸੀ।
ਅਸੀਂ ਲੈ ਰਖਾ ਤੋੜ ਕੇ ਅੱਜ ਸਾਰੇ ਘੁੰਮੇ ਦੀ ਮੰਡੀ ਦਾ ਤਾਂ ਸਾਰੇ ਕਿਤੇ ਗਏ।
ਹੂੰ ਹੂੰ ਚੱਲ ਐਨ ਮੌਕੇ ਪਰ ਵੀਰ, ਐਨ ਦੇਖ ਲੈ ਹਨਾ, ਮੌਕੇ ਪਰ ਮਸਲਾ ਹੱਲ ਹੋ ਗਿਆ। ਇਹਨਾਂ ਪਰ ਵੀ ਜਾਨਵਰ ਜੇ ਬੈਠੇ ਮੜ ਜਾਏਗੀ, ਧੋਣੇ ਤੋਂ ਧੋਣ ਦੀ ਤਾਂ ਜ਼ਰੂਰਤ ਹੀ ਨਹੀਂ ਵੈਸੇ। ਹੂੰ ਇਹ ਕੀ ਕਿ ਦੂਆ ਵੀ ਦੇ ਦੀ ਚਾਹੇ, ਦੂਆ ਨੂੰ ਵੀ ਕੱਲ੍ਹ ਨੂੰ ਰਾਜ ਕਰਨਾ ਹਨਾ।
ਇਹ ਉੱਪਰ ਲਾ ਲਈ
ਹਾਂ,
ਹਾਂ
ਇਹ ਉੱਪਰ ਜਾਣ ਉੱਪਰ।
ਲੈ, ਆ ਚਿੜੀਆਂ ਨੇ ਵੀ ਚੀਂ ਚੀਂ ਕਰੀ ਪਈ ਇੱਥੇ, ਚੀਂ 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 ਚੀਂ। ਰੋਟੀ ਬਣੀ ਵੀ ਹੈ ਜੀ, ਮੈਂ ਖਾ ਲਿਓ ਹੁਣ, ਛਕ ਲਿਓ ਦੋ ਮਿੰਟ ਦੇ ਵਿੱਚ।
ਇੱਕ ਵਾਰ ਬੁਖਾਰ ਆ ਗਈ।
ਅੱਛਾ, ਆਪਾਂ ਬ- ਅਮ ਉਹ ਬਰੋਟਾ ਤਾਂ ਫਿਰ ਬੀਬੀ ਨੇ ਲਾਉਣਾ ਹੁਣ।
ਆਪਾਂ ਨਹੀਂ ਲਾਉਂਦੇ ਬਰੋਟਾ, ਕਈ ਜਗ੍ਹਾ ਲਾਉਂਦੇ ਬਰੋਟਾ।
ਬੀਬੀ ਦੀ ਗੱਲ ਕਰਦਾ, ਬੀਬੀ ਦੀ ਗੱਲ ਕਰਦਾ ਮੈਂ।
ਹਾਂ ਹਾਂ ਹਾਂ।
ਅੱਜ ਲਾਉਣਾ ਉਹਨੇ,
ਹੂੰ ਬਰੋਟਾ ਲਾਉਣਾ ਹੈ, ਜੌਂ ਬੀਜਣੇ ਆ ਕਣਕ ਦੇ।
ਮਤਲਬ ਹੁਣ ਲੱਗੀ ਵੀ ਹੋਣੀ ਆ ਉਹ।
ਅਮ, ਦੁਪਹਿਰੇ ਨੂੰ ਵੀ ਲਾ ਲੈਂਦੇ ਆ ਤਾਂ
ਅੱਛਾ,
ਵੀ ਹਲੇ ਨਹੀਂ, ਥੋੜੇ ਕੁ ਦੇਰ ਤੱਕ ਲਾ ਦੂਗੀ, ਅਜੇ ਤਾਂ ਉਹਨਾਂ ਦੇ ਸਮਾਨ ਬਣਦਾ ਹੋਣਾ।
ਹੂੰ ਜੇ ਨਹੀਂ ਤਾਂ ਮੈਂ ਉੱਥੇ ਜਾ ਆਉਂਦਾ, ਬੀਬੀ ਨੂੰ ਪੁੱਛਣਾ ਵੀ ਹੋਣਾ ਮੈਂ ਵੀ ਕਿੱਕਣਾ ਲੱਗਣਾ ਤੇ ਕਿਆ ਕਰਨਾ ਕਿਆ ਨਹੀਂ ਕਰਨਾ।
ਸਮਾਨ ਬਣਦਾ ਹੋਣਾ ਮੈਨੂੰ ਇੰਨਾ ਕੁ ਪਤਾ।
ਤੇ ਹੁਣ ਮੈਨੂੰ ਜਾਣਾ ਪੈਣਾ ਇੱਧਰ ਸਦਾਗਰ ਸਿੰਘ ਭੈਣੀ ਕੋਲ।
ਹਮ। ਉਹਨਾਂ ਦੇ ਤਾਂ ਪਹਿਲਾਂ ਜਿੱਦਣ ਆਹ ਆਪਣਾ ਆਹ ਟਿੱਕੀਆਂ ਬਣਾਉਣ ਲੱਗ ਜਾਂਦੇ ਆ।
ਬੀਬੀ ਟਿੱਕੀਆਂ ਮੈਂ ਕੱਲ ਕੱਲ ਤਾਂ ਜਾ ਕੇ ਆਇਆ ਬੀਬੀ ਕੋਲ, ਟਿੱਕੀ ਬਣੀ ਵੀ ਤਾਂ ਦੇਖੀ ਨਹੀਂ ਕੋਈ।
ਚਰਨਜੀਤ ਨੇ ਬਣਾਈ ਸੀ ਬੀਬੀ, ਬੀਬੀ ਬਿਮਾਰ ਨਹੀਂ ਰਹਿੰਦੀ ਸੀ, ਉਹਨੂੰ ਹੁੰਦਾ ਤੇ ਭੋਲੀ ਨੂੰ ਬਹੁਤ ਸ਼ੌਕ ਹੁੰਦਾ ਤਾ ਚਿੜੀਆਂ ਘੁੱਗੀਆਂ ਗਟਾਰਾਂ।
ਅੱਛਾ ਅੱਛਾ, ਉੱਧਰ ਬਣਾਈ ਵੇ ਹੋਣੀ ਉਹਨੇ, ਠੀਕ ਹੈ। ਹਾਂ ਹਾਂ, ਡਕਾਰਾਂ।
ਕਾਹਨੂੰ ਇੱਕ ਦਿਨ ਫੋਨ ਆਇਆ ਬਾਈ, ਕਹਿੰਦੇ ਕਹਿੰਦੇ ਤੁਹਾਨੂੰ ਇੱਕ ਚੀਜ਼ ਦਿਖਾਵਾਂ।
ਹੂੰ
ਅਸੀਂ ਕਿਹਾ ਵੀ ਕਿਆ? ਜਦ ਉਹਨੇ ਦਿਖਾਇਆ ਇੰਨੀ ਜਗ੍ਹਾ ਉਹ ਟਿੱਕੀਆਂ ਬਣਾਈਆਂ ਹੋਈਆਂ ਟਿੱਕੀਆਂ।
ਹੂੰ ਉਹਨੇ ਵੀ ਪਰੋਟਾ ਲਾਉਣਾ ਉੱਥੇ ਫਿਰ।
ਹਾਂ, ਉਹ ਸ਼ੌਕ ਆ ਨਾ ਆਪਣੇ ਆਹ ਸਾਰਾ ਕੁਝ, ਚਿੜੀਆਂ ਚੁੜੀਆਂ, ਚੰਦ ਚੁੰਦ ਸਾਰਾ, ਗੋਲਾ ਇੱਕਣਾ ਕੁੰਡੀ ਸੋਟਾ ਸਾਰਾ ਕੁਝ ਬਣਾਇਆ ਹੋਇਆ।
ਅੱਛਾ। ਹੂੰ
ਬਾਈ ਜੈਸਮੀਨ ਵੀ ਵਿੱਚ ਐਡ ਤੀ। ਫਿਰ ਕਹਿੰਦੀ ਮਾਸੀ ਵੀ ਹੁਣ ਤਾਂ ਬਾਲਟੀ ਚੱਕ ਕੇ ਗੋਹਾ ਲੱਭਣ ਜਾਣਾ ਹੋਣਾ।
ਇਹ ਵੀ ਗੱਲ ਹੈਗੀ।
ਮੈਂ ਕਿਹਾ ਮੈਂ ਕਿਹਾ ਤੂੰ ਜੱਦੀ ਤਾਂ ਰਵਿੰਦਰ ਨੂੰ ਫੋਨ ਕਰ ਦਿੰਦੀ, ਤੈਨੂੰ ਕੋਰੀਅਰ ਕਰ ਦੇਣਾ ਤਾਂ
ਹਾਂ, ਗੱਲ ਵੀ ਠੀਕ ਹੈ।
ਗੋਹਾ ਲੱਭ ਕੇ ਲਿਆਉਂਦੇ ਆ।
ਆਹੋ, ਫਿਰ ਜਿੱਥੇ ਜਾਨਵਰ ਹੋਊ ਉੱਥੇ ਤੇ ਲੈ ਕੇ ਆਉਣਾ ਪੈਣਾ।
ਫਿਰ ਮਾਸੀ ਹੱਸਣ ਲੱਗ ਗਿਆ। ਮਾਸੀ ਕਹਿੰਦਾ ਕਹਿੰਦਾ ਅਹ ਭੋਲੀ ਕਹਿੰਦਾ ਬਚਾ ਕੇ ਜਾਇਓ ਗੋਹਾ ਲੈਣ, ਕਹਿੰਦਾ ਤਾਰਾਂ 'ਚ ਕਰੰਟ ਛੱਡਿਆ ਪਾਊਗਾ।
ਉੱਥੇ ਜਾ।
ਵੀ ਫਾਰਮ 'ਚੋਂ ਗੋਹਾ ਲੈਣ ਜਾਂਦੇ ਹੁੰਦੇ ਆ ਹੁਣ ਗਾਇਆਂ ਦੇ ਚੋਂ।
ਹੂੰ
ਬੜਾ ਔਖਾ ਗੋ- ਗੋਹਾ ਮਿਲਦਾ, ਦਰਿਆ 'ਚੋਂ ਮਿੱਟੀ। ਉਹਨੂੰ ਸ਼ੌਂਕ ਆ ਬਸ।
ਹੂੰ ਹੂੰ ਬਸ ਹੁਣ ਤੁੰਨੇ ਦੇਣੇ ਉੱਪਰ ਤੇ ਇਹ।
ਬਸ ਕਾਹਨੂੰ ਵਿਚਾਰੀ ਨਾਰਾਜ਼ ਕਰਨੀ ਆ, ਇਹ ਤਾਂ ਸੋਚੋ।
ਕੌਣ ਲਾ ਤਾਂ ਦਿੱਤੇ ਉਹ ਵੀ
ਹਾਂ, ਬਸ ਲੱਗ ਗਏ ਇੱਧਰ ਤਾਂ ਥੋੜਾ ਥੋੜਾ ਇੱਕ ਇੱਕ।
ਬਹਿ ਲੋੜ ਨਹੀਂ ਤੇ
ਅੱਜ ਦੀ ਘੜੀ ਜਿੰਨਾ ਇਹਨਾਂ ਕੋਲ ਬੁਖਾਰ ਆਊਗਾ ਉਨਾ ਜ਼ਿਆਦਾ ਵਧੀਆ ਹੈ।
ਫਿਰ ਹੁਣ ਤਾਂ ਨਿੱਘੇ ਬਥੇਰਾ ਬਾਹਰ ਹੈ, ਗਰਮੀ ਬਥੇਰੀ ਹੈ।
ਹਾਂ, ਉਹ ਤਾਂ ਹੈ।
ਪਾਣੀ ਫਿਰ
ਪਾਣੀ ਇਹਨਾਂ ਨੂੰ ਕੱਲ੍ਹ ਪਰਸੋਂ ਦੇਵਾਂਗੇ।
ਫਿਰ ਪੱਤੇ ਚੱਕੂਗੀ ਉੱਪਰ ਤੇ।
ਹਾਂ, ਤੇ ਚੱਕ ਕੇ ਗੇਰ ਦੇਣੇ, ਹਵਾ 'ਚ ਰੱਖ ਦੇਣੇ।
ਅੱਛਾ ਚਲ, ਇੱਕ ਰਹਿ ਗਿਆ, ਰੱਖ ਇਹਨਾਂ ਨੂੰ ਟਿਕਾਣੇ ਹੁਣ ਕਿੱਥੇ ਰੱਖਣਾ।
ਲਓ ਜੀ,
ਸਾਡਾ ਕੰਮ ਹੋ ਗਿਆ ਜੀ ਫਤਿਹ ਅੱਜ ਦਾ। ਹੁਣ ਗਈ ਦਸ ਗਿਆਰਾਂ ਦਿਨ ਪਰ ਗੱਲ ਹਨਾ।
ਇਹ ਸ਼ੱਬੂ ਤੇ ਜਾਓ
ਇਹ ਸ਼ੱਬੂ ਵਾਲਾ ਜਾ ਹੈ।
ਚ
ਇਹਨੂੰ ਐਂ ਚੱਕ ਕੇ ਰੱਖ ਦੇ ਤੇ ਸਾਈਡ ਪਰ ਨੂੰ ਕੱਲੀ ਕੱਲੀ ਜੀ ਕਰਕੇ ਉੱਥੇ ਦੀ ਪਾਣੀ ਪਾਇਆ ਹੋ ਜਾ ਕਰੂਗਾ। ਜੇ ਉਹ ਉੱਥੇ
ਉਹਦੇ ਵਿੱਚ ਟਕਾ ਕੇ ਰੱਖਦੇ ਆ, ਉੱਪਰ ਸਵਾਰ ਕੇ ਬੋਰੀ ਆ ਜਾਣੀ ਆ
ਬੋਰੀ ਕਿਹਦੇ ਵਿੱਚ ਦੇਣੀ ਹੁਣ?
ਪਘਾਰੇ ਨੂੰ।
ਓਹੋ, ਚੱਲ ਦੇ ਦੇ ਭਾਈ, ਕਰ ਲਾ ਜਿਹੜਾ ਕੁਛ ਕਰਨਾ।
ਇਹ ਕਾਹਤੇ ਨਹੀਂ ਬਣਦੀ ਗੱਲ ਭਾਈ।
ਵਾਹਿਗੁਰੂ ਭਲਾ ਕਰੇ। ਇੱਥੇ ਰੱਖ ਦੇ ਤੂੰ ਲਾਈਨ ਦੇ ਵਿੱਚ ਇਕੱਠੇ ਕਰਕੇ। ਉਹ ਦੇਖ ਬੋਰੀ ਉਹਦੇ ਕੋਲੇ ਆ, ਉਹਦੇ ਬੋਰੀ ਵੀ ਉੱਥੇ ਹੈਗੀ ਆ।
ਆਹ ਦੇਖੋ ਕਿਆ ਕਰਨਾ।
ਉਹ ਤੈਂ ਕਰ ਲਾ ਲੈ, ਕਰ ਦੇਖੀ। ਨਾ ਮੈਂ ਉਹ ਜਿਹੜੀ ਬੋਰੀ ਤੂੰ ਉਹ ਬੋਰੀ ਮੈਂ ਸਾਰਿਆਂ ਪਰ ਦੇ ਦੇਣੀ ਸੀ। ਹਾਂ, ਇੱਥੇ ਦੇ, ਸਾਰਿਆਂ ਪਰ ਦੇ ਨਹੀਂ ਹੋਣੀ ਬੋਰੀ ਉਹ।
ਹਾਂ, ਹੁਣ ਦੱਸ ਇਹਨਾਂ ਨੂੰ ਕਿੱਕਣਾ ਰੱਖੂਗੀ ਹੁਣ? ਲੈ, ਕਿਆ ਫਾਇਦਾ ਹੋਇਆ? ਆਪ ਕਰੀ ਤਾਂ ਆਪਣੀ ਮਰਜ਼ੀ ਆ ਸੁਖਬੀਰ ਤਾਂ, ਪਰ ਫਾਇਦਾ ਕਾਹੀ ਚੀਜ਼ ਦਾ ਨਹੀਂ ਹੋਇਆ। ਕਿੱਥੇ ਇਹਦੇ ਆਲੇ ਦੁਆਲੇ ਚਾਰੇ ਪਾਸੇ ਰੱਖੋ ਜਾਣੇ ਤੇ ਡੱਬੇ ਰੱਖੀ ਦੇ ਆਲੇ ਦੁਆਲੇ ਚਾਰੇ ਪਾਸੇ ਇਹਨਾਂ ਦੇ ਕੱਢ ਕੇ ਉਹਦੇ ਵਿੱਚ ਦੇ। ਚਲੋ ਭਾਈ, ਕਰਤੀ ਆਪਣੀਆਂ ਪੂਰੀਆਂ ਤਾਂ।
ਲੈ ਆ ਗਈ ਨਾ।
ਚਲੋ ਜੀ, ਠੀਕ ਹੈ ਜੀ, ਓਕੇ ਬਾਏ ਜੀ।
ਲੈ
ਇਹ ਇੱਥੇ ਨਹੀਂ ਕਿਸੇ ਨੇ ਮੰਨਣੀ ਕਿਸੇ ਦੀ ਗੱਲ, ਆਪਣੀ ਮਰਜ਼ੀ ਉਹ ਕਰਨੀ ਹੈ।
ਲਓ ਜੀ।
ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਹੜਾ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਹੋ। ਤੇ ਹੁਣ ਤੁਹਾਨੂੰ ਪਤਾ ਵੀ ਕੱਲ੍ਹ ਤੇ ਕੱਲ੍ਹ ਤੇ ਨਵਰਾਤਰੇ ਸ਼ੁਰੂ ਹੋ ਜਾਣੇ ਆ ਜੀ।
ਆ ਦੇਖੋ, ਆ ਗਈ।
ਜਿਹੜੇ ਨਵਰਾਤਰੇ ਕੱਲ੍ਹ ਤੇ ਸ਼ੁਰੂ ਹੋਣੇ, ਬਾਜ਼ਾਰ ਦੀਆਂ ਰੌਣਕਾਂ ਵਗੈਰਾ ਤੁਹਾਨੂੰ ਪੂਰੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ।